ਅੱਜ 2 ਜਨਵਰੀ, ਇਸ ਵਕਤ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ। ਦਿੰਨੇ ਆ ਚਾਰਾਂ ਦੀ ਪੂਰੀ ਜਾਣਕਾਰੀ ਤੇ ਨਾਲੇ ਦੱਸਾਂਗੇ ਪਰਦੇ ਪਿਛਲਾ ਸੱਚ। ਗੌਰ ਨਾਲ ਪੂਰਾ ਸੁਣਿਓ। ਪਹਿਲੀ ਖਬਰ ਹੈ ਕਿ ਅੱਜ ਫੇਰ ਮਰਨ ਵਰਤ ਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਬਾਰੇ ਭਾਰਤ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੈ ਤੇ ਉੱਥੋਂ ਅੱਜ ਫਿਰ ਵੱਡੇ ਹੁਕਮ ਆਉਣਗੇ। ਇਹਦੇ ਉੱਪਰ ਆਪਾਂ ਪੂਰੀ ਗੱਲ ਅੱਗੇ ਕਰਦੇ ਹਾਂ। ਦੂਜਾ ਮੁੱਦਾ ਹੈ ਕਿ ਕਿਸਾਨ ਅੰਦੋਲਨ ਦੇ ਚੱਲਦੇ ਦਿਲਜੀਤ ਦੁਸਾਂਝ ਗਾਇਕ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਨੂੰ ਮਿਲਿਆ। ਕਾਫੀ ਸਾਰੀਆਂ ਗੱਲਾਂ ਹੋਈਆਂ ਨੇ ਔਰ ਦਿਲਜੀਤ ਦੁਸਾਂਝ ਦੇ ਉੱਪਰ ਕੁਝ ਵੱਡੇ ਇਤਰਾਜ਼ ਤੇ ਸਵਾਲ ਵੀ ਉੱਠੇ ਨੇ, ਉਹਨਾਂ ਦੇ ਉੱਪਰ ਅੱਗੇ ਪੂਰੀ ਗੱਲ ਕਰਦੇ ਹਾਂ। ਤੇ ਤੀਜਾ ਅੱਜ ਦੀ ਵੱਡੀ ਖਬਰ ਹੈ ਕਿ ਕੇਂਦਰੀ ਗ੍ਰਹਿ ਮੰਤਰੀ ਨੇ ਕਿਸਾਨਾਂ ਦੇ ਮੁੱਦੇ ਦੇ ਉੱਪਰ ਬਿਆਨ ਦਿੱਤਾ ਹੈ। ਖੇਤੀਬਾੜੀ ਮੰਤਰੀ ਨੇ ਕਿਹਾ ਕਿ ਜੋ ਕੁਝ ਸਾਨੂੰ ਸੁਪਰੀਮ ਕੋਰਟ ਕਹੇਗੀ, ਅਸੀਂ ਉਹਦੀ ਪਾਲਣਾ ਕਰਾਂਗੇ। ਤੇ ਦੂਜੇ ਪਾਸੇ ਇੱਕ ਕੇਂਦਰੀ ਮੰਤਰੀ ਨੇ ਕਿਸਾਨਾਂ ਦੇ ਉਲਟ ਬਿਆਨ ਦੇ ਦਿੱਤਾ ਹੈ, ਉਹਦੇ ਉੱਪਰ ਵੀ ਅੱਗੇ ਗੱਲ ਕਰਦੇ ਹਾਂ। ਤੇ ਚੌਥੀ ਖਬਰ ਹੈ ਕਿ ਜਿਹੜਾ 18,000 ਰੁਪਏ ਗ੍ਰੰਥੀਆਂ ਨੂੰ ਦੇਣ ਦਾ ਐਲਾਨ ਆਮ ਆਦਮੀ ਪਾਰਟੀ ਨੇ ਕੀਤਾ ਹੈ, ਉਹਦੇ ਉੱਪਰ ਵੱਡੇ ਸਵਾਲ ਭਾਜਪਾ ਨੇ ਤੇ ਦੂਜੀਆਂ ਪਾਰਟੀਆਂ ਨੇ ਖੜੇ ਕਰ ਦਿੱਤੇ ਨੇ। ਇੱਕ ਬਹਿਸ ਚੱਲ ਪਈ ਹੈ ਔਰ ਹੁਣ ਆਮ ਆਦਮੀ ਪਾਰਟੀ ਇਹਦੇ ਤੇ ਕੀ ਜਵਾਬ ਦੇਵੇਗੀ, ਇਹ ਸਵਾਲ ਖੜਾ ਹੋ ਗਿਆ। ਔਰ ਉਧਰ ਇੱਕ ਹੋਰ ਵੱਡਾ ਮੁੱਦਾ ਹੈ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਤੋੜਨ ਬਾਰੇ। ਜਗਜੀਤ ਸਿੰਘ ਡੱਲੇਵਾਲ ਦੁਆਰਾ ਹਸਪਤਾਲ ਦਾ ਇਲਾਜ ਲੈਣ ਬਾਰੇ ਇੱਕ ਅੰਗਰੇਜ਼ੀ ਦੇ ਅਖਬਾਰ ਨੇ ਵੱਡੀ ਖਬਰ ਲਾਈ ਹੈ, ਜਿਹਦੇ ਉੱਪਰ ਇੱਕ ਰੌਲਾ ਪੈ ਗਿਆ, ਇੱਕ ਵੱਡੇ ਸਵਾਲ ਉੱਠ ਖੜੇ ਹੋਏ ਨੇ ਔਰ ਉਹਦੇ ਉੱਪਰ ਵੀ ਆਪਾਂ ਅੱਗੇ ਗੱਲ ਕਰਦੇ ਹਾਂ। ਪਹਿਲਾਂ ਪਹਿਲੀ ਖਬਰ ਹੈ ਕਿ ਅੱਜ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਬਾਰੇ ਭਾਰਤ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਦੇ ਵਿੱਚ ਫਿਰ ਸੁਣਵਾਈ ਹੈ, ਕਿਉਂਕਿ 2 ਜਨਵਰੀ ਤੱਕ ਸੁਪਰੀਮ ਕੋਰਟ ਨੇ ਟਾਈਮ ਦਿੱਤਾ ਸੀਗਾ ਪੰਜਾਬ ਸਰਕਾਰ ਨੂੰ ਕਿ ਤੁਸੀਂ ਜਗਜੀਤ ਸਿੰਘ ਡੱਲੇਵਾਲ ਨੂੰ ਕਿਸੇ ਵੀ ਤਰੀਕੇ ਦੇ ਨਾਲ ਹਸਪਤਾਲ ਲੈ ਕੇ ਜਾਓ। ਪਹਿਲਾਂ 31 ਦਸੰਬਰ ਤੱਕ ਟਾਈਮ ਦਿੱਤਾ ਸੀ, ਫਿਰ 31 ਤੋਂ ਵਧਾ ਕੇ 2 ਜਨਵਰੀ ਕਰਤਾ ਤੇ ਅੱਜ ਸੁਣਵਾਈ ਹੋਵੇਗੀ। ਅੱਜ ਤੱਕ ਪੰਜਾਬ ਸਰਕਾਰ ਜਗਜੀਤ ਸਿੰਘ ਡੱਲੇਵਾਲ ਨੂੰ ਚੱਕ ਕੇ ਹਸਪਤਾਲ ਲੈ ਕੇ ਨਹੀਂ ਗਈ, ਕਿਉਂਕਿ ਕਿਸਾਨ ਲੈ ਕੇ ਦੇਣ ਨਹੀਂ ਜਾ ਰਹੇ। ਕਿਸਾਨਾਂ ਨੇ ਉੱਥੇ ਜਗਜੀਤ ਡੱਲੇਵਾਲ ਦੀ ਸੁਰੱਖਿਆ ਦਾ ਘੇਰਾ ਮਜ਼ਬੂਤ ਕੀਤਾ ਹੋਇਆ ਤੇ ਪੁਲਿਸ ਵਾਰ-ਵਾਰ ਜਾ ਰਹੀ ਹੈ, ਮੀਟਿੰਗਾਂ ਕਰਦੀ ਹੈ, ਕਿਸਾਨਾਂ ਨੂੰ ਕਹਿੰਦੀ ਹੈ ਕਿ ਅਸੀਂ ਲਿਜਾਣਾ ਚਾਹੁੰਦੇ ਹਾਂ, ਪਰ ਕਿਸਾਨ ਕਿਸੇ ਵੀ ਤਰੀਕੇ ਦੇ ਨਾਲ ਪੁਲਿਸ ਦੀ ਗੱਲ ਨਹੀਂ ਸੁਣ ਰਹੇ। ਤੇ ਉਧਰ ਅੱਜ ਸੁਣਵਾਈ ਹੈ ਤੇ ਹੁਣ ਪੰਜਾਬ ਸਰਕਾਰ ਕੀ ਜਵਾਬ ਦੇਵੇਗੀ ਸੁਪਰੀਮ ਕੋਰਟ ਦੇ ਵਿੱਚ, ਇਹ ਇੱਕ ਵੱਡਾ ਸਵਾਲ ਪੈਦਾ ਹੋ ਗਿਆ। ਦੂਜੇ ਨੰਬਰ ਤੇ ਵੱਡੀ ਖਬਰ ਇਹ ਹੈ ਕਿ ਜਗਜੀਤ ਸਿੰਘ ਡੱਲੇਵਾਲ ਦੇ ਉੱਪਰ ਬਹੁਤ ਵੱਡਾ ਦੋਸ਼ ਲੱਗਿਆ। ਦੋਸ਼ ਇਹ ਲੱਗਿਆ ਕਿ ਸੰਯੁਕਤ ਕਿਸਾਨ ਮੋਰਚੇ ਨੂੰ ਪਾੜਨ ਵਾਲਾ, ਤੋੜਨ ਵਾਲਾ ਜਗਜੀਤ ਸਿੰਘ ਡੱਲੇਵਾਲ ਹੈ ਔਰ ਨਾਲ ਇਹ ਵੀ ਦੋਸ਼ ਲਾਇਆ ਗਿਆ ਇਹ ਵੀ ਇੱਕ ਸਵਾਲ ਉਠਾਇਆ ਗਿਆ ਕਿ ਕਿਸਾਨ ਮੋਰਚੇ ਦੀ ਤਾਕਤ ਨੂੰ ਪਾੜ ਕੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠਾ ਹੈ, ਤਾਂ ਹੁਣ ਇਸੇ ਕਰਕੇ ਸਰਕਾਰ ਉਹਦੀ ਗੱਲ ਨਹੀਂ ਸੁਣ ਰਹੀ। ਤੇ ਇਹ ਦੋਸ਼ ਲਾਇਆ ਹਰਿਆਣਾ ਦੇ ਇੱਕ ਪ੍ਰਸਿੱਧ ਕਿਸਾਨ ਆਗੂ ਗੁਰਨਾਮ ਸਿੰਘ ਚੜੂਨੀ ਨੇ। ਗੁਰਨਾਮ ਸਿੰਘ ਚੜੂਨੀ ਕਹਿੰਦਾ, ਪਹਿਲਾਂ ਤਾਂ ਜਗਜੀਤ ਸਿੰਘ ਡੱਲੇਵਾਲ ਨੇ ਜਿਹੜਾ ਦਿੱਲੀ ਮੋਰਚਾ ਜਿੱਤ ਕੇ ਆਇਆ, ਇਕਜੁੱਟ ਕਿਸਾਨ ਮੋਰਚਾ ਸੀ, ਸੰਯੁਕਤ ਕਿਸਾਨ ਮੋਰਚਾ, ਉਸ ਨੂੰ ਪਾੜਿਆ, ਤੋੜਿਆ, ਅਲੱਗ ਹੋਇਆ। ਦੂਜੀਆਂ ਜਥੇਬੰਦੀਆਂ ਨੂੰ ਵੀ ਪ੍ਰੇਰ ਕੇ, ਕਹਿ ਕੇ ਕੁਝ ਨੂੰ ਅਲੱਗ ਕੀਤਾ, ਫਿਰ ਆਪਣਾ ਨਵਾਂ ਧੜਾ ਬਣਾਇਆ ਤੇ ਉਸ ਤੋਂ ਬਾਅਦ ਆਪਣੇ ਤੌਰ ਤੇ ਹੀ ਇਕੱਲਿਆਂ ਨੇ ਦੁਬਾਰਾ ਫਿਰ ਸ਼ੰਭੂ ਤੇ ਖਨੌਰੀ ਮੋਰਚਾ ਲਾਉਣ ਦਾ ਐਲਾਨ ਕਰ ਦਿੱਤਾ ਤੇ ਦੂਜੀਆਂ ਜਥੇਬੰਦੀਆਂ ਨੂੰ ਪੁੱਛਿਆ ਨਹੀਂ, ਦੱਸਿਆ ਨਹੀਂ, ਸਲਾਹ ਨਹੀਂ ਕੀਤੀ। ਤੇ ਉਹ ਕਹਿੰਦਾ, ਜੇਕਰ ਹੁਣ ਮੈਂ ਉੱਥੇ ਜਾ ਕੇ ਆਇਆ ਜਗਜੀਤ ਸਿੰਘ ਡੱਲੇਵਾਲ ਕੋਲ, ਜਦੋਂ ਉਹ ਮਰਨ ਵਰਤ ਤੇ ਬੈਠਾ, ਮੈਂ ਉਹਦਾ ਹਾਲ ਚਾਲ ਜਾਣਨ ਗਿਆ, ਉਹਦੇ ਕੋਲ ਗਿਆ, ਉਹਦੀ ਹੈਲਪ ਲਈ ਗਿਆ, ਤਾਂ ਉੱਥੇ ਜਦੋਂ ਗਿਆ ਤਾਂ ਉਹਨਾਂ ਨੇ ਕੋਈ ਤਵੱਜੋ ਨਹੀਂ ਦਿੱਤੀ, ਉਹਨਾਂ ਨੇ ਕੋਈ ਜਿਹੜਾ ਹਾਂ ਪੱਖੀ ਹੁੰਗਾਰਾ ਨਹੀਂ ਦਿੱਤਾ। ਤੇ ਇਸੇ ਕਰਕੇ ਹੀ ਗੁਰਨਾਮ ਸਿੰਘ ਚੜੂਨੀ ਨੇ ਕਿਹਾ ਕਿ ਕੇਂਦਰ ਸਰਕਾਰ ਗੱਲ ਨਹੀਂ ਸੁਣ ਰਹੀ। ਗੁਰਨਾਮ ਸਿੰਘ ਚੜੂਨੀ ਕਹਿੰਦਾ, ਜੇ ਅਸੀਂ ਇਕਮੁੱਠ ਹੁੰਦੇ, ਇਕਜੁੱਟ ਹੁੰਦੇ ਤਾਂ ਕੇਂਦਰ ਸਰਕਾਰ ਲਾਜ਼ਮੀ ਗੱਲ ਸੁਣਦੀ। ਹੁਣ ਜਦੋਂ ਅਸੀਂ ਖਿੰਡੇ ਪੁੰਡੇ ਪਏ ਆ, ਬਾਕੀ ਸੰਯੁਕਤ ਕਿਸਾਨ ਮੋਰਚਾ ਆਪਣੇ ਤੌਰ ਤੇ ਵੱਖਰੀ ਲੜਾਈ ਲੜ ਰਿਹਾ, ਤੇ ਉਹ ਕਹਿੰਦਾ ਅਸੀਂ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਹਮਾਇਤ ਦੇ ਵਿੱਚ ਕਈ ਪ੍ਰਦਰਸ਼ਨ ਕੀਤੇ ਨੇ ਹਰਿਆਣਾ ਦੇ ਵਿੱਚ, ਪਰ ਫਿਰ ਵੀ ਉਹ ਸਾਨੂੰ ਨਾਲ ਲੈਣ ਨੂੰ, ਗੌਲਣ ਨੂੰ ਤਿਆਰ ਨਹੀਂ ਗਏ, ਤਾਂ ਫਿਰ ਅਸੀਂ ਕੀ ਕਰ ਸਕਦੇ ਹਾਂ? ਹੁਣ ਇਹ ਵੱਡਾ ਦੋਸ਼ ਜਿਹੜਾ ਲਾਇਆ ਗਿਆ, ਇਹਦਾ ਜਵਾਬ ਡੱਲੇਵਾਲ ਸਾਹਿਬ ਹੋਰਾਂ ਦੀ ਜਿਹੜੀ ਜਥੇਬੰਦੀ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਉਹਨਾਂ ਨੂੰ ਲਾਜ਼ਮੀ ਦੇਣਾ ਚਾਹੀਦਾ ਹੈ ਕਿ ਆਖਰ ਕਿੰਨੀ ਕੁ ਜਾਨ ਜਾਂ ਸਚਾਈ ਹੈ ਜਿਹੜੇ ਦੋਸ਼ ਡੱਲੇਵਾਲ ਦੇ ਉੱਪਰ ਲਾਏ ਗਏ ਨੇ। ਇਸ ਤੋਂ ਅਗਲੀ ਖਬਰ ਹੈ ਕਿ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਨੂੰ ਪੱਤਰਕਾਰਾਂ ਨੇ ਪੁੱਛਿਆ ਕਿ ਤੁਸੀਂ ਕਿਸਾਨਾਂ ਬਾਰੇ ਕੀ ਫੈਸਲਾ ਲਓਗੇ, ਤਾਂ ਉਸ ਨੇ ਕਿਹਾ ਜੋ ਸਾਨੂੰ ਸੁਪਰੀਮ ਕੋਰਟ ਕਹੇਗਾ ਅਸੀਂ ਉਹ ਕਰਾਂਗੇ। ਪਰ ਹੁਣ ਸੁਪਰੀਮ ਕੋਰਟ ਕੀ ਕਹੇਗਾ, ਸਵਾਲ ਇਸ ਦੇ ਉੱਪਰ ਆ ਕੇ ਖੜਾ ਹੈ। ਸੁਪਰੀਮ ਕੋਰਟ ਦੇ ਵੱਲ ਨਜ਼ਰਾਂ ਲੱਗੀਆਂ ਹੋਈਆਂ ਨੇ। ਕੱਲ 3 ਤਰੀਕ ਨੂੰ ਸੁਪਰੀਮ ਕੋਰਟ ਦੁਆਰਾ ਬਣਾਈ ਗਈ ਇੱਕ ਕਮੇਟੀ ਨੇ ਕਿਸਾਨਾਂ ਨੂੰ ਗੱਲਬਾਤ ਕਰਨ ਲਈ ਕਿਹਾ ਸੀ, ਪਰ ਕਿਸਾਨਾਂ ਨੇ ਨਾ ਕਰ ਦਿੱਤੀ ਹੋਈ ਹੈ। ਤੇ ਉਧਰ ਇੱਕ ਕੇਂਦਰੀ ਮੰਤਰੀ ਨੇ ਬਹੁਤ ਵੱਡੀ ਗੱਲ ਕਿਸਾਨ ਅੰਦੋਲਨ ਬਾਰੇ ਕੱਢ ਮਾਰੀ ਹੈ। ਉਹਨੇ ਤਾਂ ਇੱਕ ਤਰ੍ਹਾਂ ਨਾਲ ਝੱਗਾ ਹੀ ਚੱਕ ਦਿੱਤਾ। ਉਹ ਤਾਂ ਕਹਿੰਦਾ ਵੀ ਦੇਖੋ, ਇਹਨਾਂ ਦੇ ਨਾਲ ਕਿਸਾਨ ਹੈ ਨਹੀਂਗੇ। ਹਰਿਆਣੇ ਦੇ ਵਿੱਚ ਕਹਿੰਦਾ ਅਜੇ ਹੁਣੇ-ਹੁਣੇ ਵੋਟਾਂ ਪਈਆਂ ਔਰ ਉੱਥੇ ਸਾਨੂੰ ਕਿਸਾਨਾਂ ਨੇ ਵੱਡੀ ਗਿਣਤੀ ਵੋਟਾਂ ਪਾਈਆਂ, ਸਾਡੀ ਫਿਰ ਸਰਕਾਰ ਬਣਾਈ, ਔਰ ਸਾਨੂੰ ਕਹਿੰਦਾ ਮੈਸੇਜ ਮਿਲ ਚੁੱਕਾ ਹੋਇਆ ਕਿ ਕਿਸਾਨ ਸਾਡੇ ਨਾਲ ਨੇ ਔਰ ਇਹ ਜਿਹੜੇ ਬੈਠੇ ਨੇ ਇਹ ਨਹੀਂ ਗੇ ਸਾਨੂੰ ਇਹਨਾਂ ਦੀ ਉਹ। ਔਰ ਇੱਕ ਤਰੀਕੇ ਦੇ ਨਾਲ ਕੇਂਦਰੀ ਮੰਤਰੀ ਨੇ ਝੱਗਾ ਚੱਕ ਦਿੱਤਾ ਔਰ ਇਹ ਸੰਕੇਤ ਦਿੱਤਾ ਹੈ ਕਿ ਕੇਂਦਰ ਸਰਕਾਰ ਗੱਲ ਨਹੀਂ ਕਰੇਗੀ। ਤਾਂ ਫਿਰ ਸਵਾਲ ਇਹ ਹੈ ਕਿ ਜਗਜੀਤ ਸਿੰਘ ਡੱਲੇਵਾਲ ਜਿਹੜੇ ਕਿ ਇਸ ਉਮੀਦ ਦੇ ਨਾਲ ਮਰਨ ਵਰਤ ਤੇ ਬੈਠੇ ਸੀ ਕਿ ਕੇਂਦਰ ਸਰਕਾਰ ਮੰਨ ਜਾਏਗੀ, ਗੱਲ ਕਰੇਗੀ ਤੇ ਫਿਰ ਲੜਾਈ ਜਿੱਤ ਲਵਾਂਗੇ, ਉਹਨਾਂ ਦੀ ਲੜਾਈ ਦਾ ਕੀ ਬਣੇਗਾ? ਇੱਕ ਸਵਾਲ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਤੇ ਵੀ ਹੈ। ਕੁਝ ਲੋਕ ਇਹ ਕਹਿੰਦੇ ਨੇ ਕਿ ਮਰਨ ਵਰਤ, ਖਾਣਾ ਪੀਣਾ ਛੱਡਣਾ ਇੱਕ ਤਰ੍ਹਾਂ ਨਾਲ ਮਰੋੜਾ ਦੇਣ ਵਾਲੀ ਗੱਲ ਹੁੰਦੀ ਹੈ ਜਾਂ ਤਰਸ ਹਮਦਰਦੀ ਲੈਣ ਵਾਲੀ ਗੱਲ ਹੁੰਦੀ ਹੈ ਕਿ ਜੇ ਤੁਸੀਂ ਮੇਰੀ ਗੱਲ ਨਹੀਂ ਮੰਨਦੇ ਤਾਂ ਫਿਰ ਮੈਂ ਖਾਊਂਗਾ ਨਹੀਂ, ਫਿਰ ਮੈਂ ਪੀਊਂਗਾ ਨਹੀਂ। ਔਰ ਇਹ ਕਿਹਾ ਜਾ ਰਿਹਾ ਕਿ ਇਹ ਕੰਮ ਸਿਰਫ ਆਪਣਿਆਂ ਨਾਲ ਕੀਤਾ ਜਾ ਸਕਦਾ ਹੈ, ਜਿਨ੍ਹਾਂ ਨੂੰ ਤੁਹਾਡੇ ਨਾ ਖਾਣ ਨਾ ਪੀਣ ਦਾ ਦੁੱਖ ਹੋਣਾ ਹੋਵੇ, ਜਿਨ੍ਹਾਂ ਨੂੰ ਤੁਹਾਡੇ ਨਾ ਖਾਣ ਪੀਣ ਕਰਕੇ ਦਰਦ ਹੋਣਾ ਹੋਵੇ, ਹਮਦਰਦੀ ਹੋਣੀ ਹੋਵੇ, ਜਿਨ੍ਹਾਂ ਨੂੰ ਇੰਜ ਹੋਣਾ ਹੋਵੇ ਕਿ ਯਾਰ ਹਾਏ ਖਾਂਦਾ ਹੀ ਨਹੀਂ ਤਾਂ ਇਹ ਸਾਡਾ ਜੀ ਹੁਣ ਕਿਤੇ ਐ ਨਾ ਹੋ ਜੇ, ਉਹਨਾਂ ਨਾਲ ਤਾਂ ਇਹ ਤਰੀਕਾ ਚੱਲ ਸਕਦਾ ਹੈ, ਪਰ ਚਲਾਉਣਾ ਉੱਥੇ ਵੀ ਨਹੀਂ ਚਾਹੀਦਾ। ਕੁਝ ਲੋਕ ਕਹਿੰਦੇ ਇਹ ਬਲੈਕਮੇਲਿੰਗ ਹੁੰਦੀ ਹੈ, ਪਰ ਉੱਥੇ ਫਿਰ ਵੀ ਇਹ ਕੰਮ ਕਰ ਸਕਦਾ ਹੈ। ਪਰ ਜਿਹੜੇ ਇਹੀ ਚਾਹੁੰਦੇ ਹੋਣ ਜਾ ਮਰਨਾ ਤੇ ਮਰੋ ਤੇ ਸਾਨੂੰ ਕੀ ਹੈ ਮਗਰੋਂ ਲਹੋ, ਉੱਥੇ ਇਹ ਤਰੀਕਾ ਕੰਮ ਨਹੀਂ ਕਰਦਾ। ਕੁਝ ਲੋਕ ਕਹਿੰਦੇ ਨੇ ਕਿ ਡੱਲੇਵਾਲ ਸਾਹਿਬ ਜਿਹੜਾ ਮੋਦੀ ਸਰਕਾਰ, ਭਾਜਪਾ ਸਰਕਾਰ ਨੂੰ ਇੰਜ ਕਰ ਰਹੇ ਨੇ ਕਿ ਚਲੋ ਜੇਕਰ ਨਹੀਂ ਮੰਗਾਂ ਮੰਨਦੇ ਤੇ ਫਿਰ ਮੈਂ ਭੁੱਖਾ ਰਹਿ ਕੇ ਮਰੂੰਗਾ, ਤਾਂ ਕੁਝ ਲੋਕ ਇਹ ਕਹਿ ਰਹੇ ਨੇ ਕਿ ਉਹ ਤਾਂ ਚਾਹੁੰਦੇ ਨੇ ਤੁਸੀਂ ਮਰੋ, ਉਹ ਤਾਂ ਚਾਹੁੰਦੇ ਨੇ ਭਾਵੇਂ ਸਾਰੇ ਕਿਸਾਨ ਆਗੂ ਮਰੋ। ਤਾਂ ਇਹ ਇੱਕ ਵਿਵਾਦ ਡੱਲੇਵਾਲ ਸਾਹਿਬ ਦੇ ਮਰਨ ਵਰਤ ਨੂੰ ਲੈ ਕੇ ਵੀ ਭਖਿਆ ਹੋਇਆ। ਉਧਰ ਦਿਲਜੀਤ ਦੁਸਾਂਝ ਨਰਿੰਦਰ ਮੋਦੀ ਨੂੰ ਮਿਲਿਆ। ਨਰਿੰਦਰ ਮੋਦੀ ਪ੍ਰਧਾਨ ਮੰਤਰੀ ਦੇ ਨਾਲ ਗਾਇਕ ਦਿਲਜੀਤ ਦੁਸਾਂਝ ਦੀਆਂ ਕਾਫੀ ਗੱਲਾਂ ਬਾਤਾਂ ਹੋਈਆਂ ਨੇ, ਕੱਲ੍ਹ ਹੀ ਮਿਲਿਆ। ਪਰ ਸਭ ਤੋਂ ਵੱਡਾ ਸਵਾਲ ਕਿ ਦਿਲਜੀਤ ਦੁਸਾਂਝ ਮਿਲਿਆ ਉਦੋਂ ਜਦੋਂ ਕਿਸਾਨ ਅੰਦੋਲਨ ਸਿਖਰਾਂ ਤੇ ਹੈ, ਜਦੋਂ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਦਾਅ ਤੇ ਲੱਗੀ ਹੋਈ ਹੈ, ਉਦੋਂ ਦਿਲਜੀਤ ਦੁਸਾਂਝ ਜਿਹੜਾ ਉਹ ਪ੍ਰਧਾਨ ਮੰਤਰੀ ਮੋਦੀ ਨੂੰ ਮਿਲਿਆ। ਪਰ ਗੱਲਾਂ ਕੀ ਹੋਈਆਂ? ਕੀ ਕਿਸਾਨ ਅੰਦੋਲਨ ਬਾਰੇ ਦਿਲਜੀਤ ਦੁਸਾਂਝ ਨੇ ਜਾਂ ਕਿਸਾਨਾਂ ਦੀਆਂ ਮੰਗਾਂ ਬਾਰੇ ਦਿਲਜੀਤ ਦੁਸਾਂਝ ਨੇ ਮੋਦੀ ਸਾਹਿਬ ਨਾਲ ਕੋਈ ਗੱਲ ਕੀਤੀ ਹੈ? ਇਹਦਾ ਜਵਾਬ ਹੈ ਬਿਲਕੁਲ ਨਹੀਂ, ਕੋਈ ਗੱਲ ਨਹੀਂ ਕੀਤੀ। ਦਿਲਜੀਤ ਦੁਸਾਂਝ ਨੇ ਮੋਦੀ ਸਾਹਿਬ ਦੀਆਂ ਰੱਜ ਕੇ ਤਾਰੀਫਾਂ ਕੀਤੀਆਂ ਨੇ ਤੇ ਨਰਿੰਦਰ ਮੋਦੀ ਸਾਹਿਬ ਨੇ ਦਿਲਜੀਤ ਦੁਸਾਂਝ ਦੀਆਂ ਰੱਜ ਕੇ ਤਾਰੀਫਾਂ ਕੀਤੀਆਂ ਨੇ। ਦੋਨਾਂ ਨੇ ਇੱਕ ਦੂਜੇ ਦੀਆਂ ਤਾਰੀਫਾਂ ਦੇ ਪੁਲ ਬੰਨੇ ਨੇ, ਇੱਕ ਦੂਜੇ ਨੂੰ ਦਹੀਂ ਦੇ ਡੋਲੂ ਮਲੇ ਨੇ। ਪਰ ਕਿਸਾਨ ਮੰਗਾਂ ਤੇ, ਕਿਸਾਨ ਮਸਲਿਆਂ ਤੇ, ਕਿਸਾਨ ਅੰਦੋਲਨ ਤੇ ਕੋਈ ਗੱਲ ਨਹੀਂ ਹੋਈ। ਔਰ ਅਗਲੀ ਗੱਲ, ਬਹੁਤ ਸਾਰੇ ਜਿਹੜੇ ਕਿਸਾਨ ਨੇ, ਉਹ ਸੋਸ਼ਲ ਮੀਡੀਆ ਦੇ ਉੱਪਰ ਦਿਲਜੀਤ ਦੁਸਾਂਝ ਦੇ ਉੱਪਰ ਟਿੱਪਣੀਆਂ ਕਰ ਰਹੇ ਨੇ, ਸਵਾਲ ਉਠਾ ਰਹੇ ਨੇ ਕਿ ਦਿਲਜੀਤ, ਤੇਰੇ ਤੋਂ ਉਮੀਦ ਨਹੀਂ ਸੀ, ਅਸੀਂ ਤੈਨੂੰ ਆਪਣਾ ਹੀ ਖੇਤਾਂ ਦਾ ਪੁੱਤ ਮੰਨਦੇ ਸੀ, ਪਰ ਤੂੰ ਪ੍ਰਧਾਨ ਮੰਤਰੀ ਨੂੰ ਮਿਲਿਆ ਪਰ ਇੱਕ ਵੀ ਗੱਲ ਕਿਸਾਨਾਂ ਬਾਰੇ, ਕਿਸਾਨ ਅੰਦੋਲਨ ਬਾਰੇ ਨਹੀਂ ਕੀਤੀ। ਤਾਂ ਲੋਕ ਨਿਰਾਸ਼ਾ ਜ਼ਾਹਰ ਕਰ ਰਹੇ ਨੇ ਦਿਲਜੀਤ ਦੁਸਾਂਝ ਦੇ ਲਈ। ਅਜੇ ਇੱਕ ਦਿਨ ਪਹਿਲਾਂ ਹੀ ਨਵੇਂ ਸਾਲ ਵਾਲੀ ਰਾਤ ਨੂੰ ਦਿਲਜੀਤ ਦੁਸਾਂਝ ਦਾ ਬਹੁਤ ਵੱਡਾ ਸ਼ੋਅ ਲੁਧਿਆਣਾ ਦੇ ਵਿੱਚ ਹੋਇਆ, ਜਿਹਦੇ ਵਿੱਚ 50,000 ਦੇ ਕਰੀਬ ਲੋਕ ਜੁਟੇ ਨੇ। ਉਸ ਤੋਂ ਬਾਅਦ ਮੁਲਾਕਾਤ ਮੋਦੀ ਨਾਲ ਹੋਈ ਹੈ ਤੇ ਉੱਥੇ ਕੋਈ ਗੱਲ ਕਿਸਾਨਾਂ ਬਾਰੇ ਨਹੀਂ ਹੋਈ। ਉਧਰ ਜਗਜੀਤ ਸਿੰਘ ਡੱਲੇਵਾਲ ਬਾਰੇ ਇੱਕ ਅੰਗਰੇਜ਼ੀ ਦੇ ਵੱਡੇ ਅਖਬਾਰ ਇੰਗਲਿਸ਼ ਟ੍ਰਿਬਿਊਨ ਦੇ ਵਿੱਚ ਵੱਡੀ ਖਬਰ ਲੱਗੀ ਹੈ, ਜਿਸ ਦਾ ਹੈਡਿੰਗ, ਜਿਸ ਦਾ ਟਾਈਟਲ ਕੈਪਸ਼ਨ ਇਹ ਹੈ ਕਿ ਕਿਸਾਨਾਂ ਨੇ ਕੇਂਦਰ ਸਰਕਾਰ ਨੂੰ ਕਿਹਾ ਕਿ ਜੇਕਰ ਕੇਂਦਰ ਸਰਕਾਰ ਸਿਰਫ ਗੱਲਬਾਤ ਕਰਨ ਲਈ, ਟਾਕ ਲਈ ਤਿਆਰ ਹੋ ਜਾਵੇ ਤਾਂ ਜਗਜੀਤ ਸਿੰਘ ਡੱਲੇਵਾਲ ਸਰਕਾਰ ਤੋਂ ਇਲਾਜ ਕਰਾਉਣ ਲਈ ਤਿਆਰ ਹੋ ਜਾਣਗੇ। ਮਤਲਬ ਕਿ ਫਿਰ ਉਹ ਮਰਨ ਵਰਤ ਛੱਡਣ ਵੱਲ ਵੱਧ ਸਕਦੇ ਨੇ। ਤਾਂ ਇੱਥੇ ਬਹੁਤ ਵੱਡਾ ਰੌਲਾ ਪਿਆ, ਸਵਾਲ ਖੜੇ ਹੋਏ ਨੇ। ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਤੇ ਕਹਿ ਰਹੇ ਨੇ ਕਿ ਕੀ ਜਗਜੀਤ ਸਿੰਘ ਡੱਲੇਵਾਲ ਸਾਹਿਬ ਦਾ ਮਰਨ ਵਰਤ ਸਿਰਫ ਕੇਂਦਰ ਨਾਲ ਗੱਲਬਾਤ ਸ਼ੁਰੂ ਕਰਾਉਣ ਲਈ ਸੀ ਜਾਂ ਮੰਗਾਂ ਪੂਰੀਆਂ ਕਰਾਉਣ ਲਈ? ਵੇਖੋ, ਜਿਹੜੀ ਇਹ ਖਬਰ ਲੱਗੀ ਹੈ, ਇਹਦੇ ਬਾਰੇ ਜਿਹੜੇ ਕਿਸਾਨ ਮੋਰਚੇ ਵਾਲੇ ਸਾਥੀ ਨੇ ਉਹੀ ਦੱਸ ਸਕਦੇ ਨੇ ਕਿ ਇਸ ਖਬਰ ਦਾ ਸੱਚ ਕੀ ਹੈ। ਹੋ ਸਕਦਾ ਹੈ ਇਹ ਖਬਰ, ਉਹ ਗੱਲ ਉਦਾਂ ਹੋਵੇ ਹੀ ਨਾ ਜਿੱਦਾਂ ਅਖਬਾਰ ਦੇ ਵਿੱਚ ਲੱਗ ਗਈ ਹੈ, ਕਿਉਂਕਿ ਜਾਪਦਾ ਨਹੀਂ ਹੈ ਕਿ ਜਗਜੀਤ ਸਿੰਘ ਡੱਲੇਵਾਲ ਸਿਰਫ ਕੇਂਦਰ ਸਰਕਾਰ ਗੱਲਬਾਤ ਦਾ ਸੱਦਾ ਦੇ ਦੇਵੇ ਤਾਂ ਉਹ ਮਰਨ ਵਰਤ ਖੋਲ੍ਹਣ ਲਈ ਜਾਂ ਸਰਕਾਰ ਦਾ ਇਲਾਜ ਲੈਣ ਲਈ ਤਿਆਰ ਹੋ ਜਾਣਗੇ। ਸਰਕਾਰ ਦਾ ਇਲਾਜ ਤੋਂ ਭਾਵ ਕੀ ਹੈ? ਇਲਾਜ ਤਾਂ ਉਹਨਾਂ ਦਾ ਡਾਕਟਰ ਕਰ ਰਹੇ ਨੇ। ਸਰਕਾਰ ਦੁਆਰਾ ਇਲਾਜ ਕਰਨ ਤੋਂ ਭਾਵ ਹੈ ਜਗਜੀਤ ਸਿੰਘ ਡੱਲੇਵਾਲ ਨੂੰ ਖੁਰਾਕ ਦੇਣੀ, ਭੋਜਨ ਦੇਣਾ। ਭੋਜਨ ਮੂੰਹ ਰਾਹੀਂ ਨਹੀਂ ਖਾਣਾ ਤਾਂ ਉਹ ਨਾੜਾਂ ਰਾਹੀਂ ਦੇਣਗੇ, ਗਲੂਕੋਜ਼ ਤੇ ਹੋਰ ਤਰੀਕਿਆਂ ਦੇ ਨਾਲ। ਇਹਨੂੰ ਉਹ ਇਲਾਜ ਕਹਿੰਦੇ ਨੇ। ਇੱਕ ਤਰ੍ਹਾਂ ਨਾਲ ਜੇਕਰ ਜਗਜੀਤ ਸਿੰਘ ਡੱਲੇਵਾਲ ਸਰਕਾਰ ਦਾ ਇਲਾਜ ਲੈਣ ਲੱਗ ਪੈਂਦੇ ਨੇ ਤਾਂ ਇਹ ਮਰਨ ਵਰਤ ਖੁੱਲ੍ਹਿਆ ਮੰਨਿਆ ਜਾਵੇਗਾ, ਕਿਉਂਕਿ ਉਹਨਾਂ ਨੇ ਉਹੀ ਸਾਰੇ ਬਾਡੀ ਨੂੰ, ਸਰੀਰ ਨੂੰ ਤੱਤ ਦੇਣੇ ਨੇ ਜੋ ਖਾਣੇ ਦੇ ਰਾਹੀਂ ਆਪਾਂ ਲੈਂਦੇ ਹਾਂ। ਤਾਂ ਇਸ ਤਰੀਕੇ ਜਗਜੀਤ ਸਿੰਘ ਡੱਲੇਵਾਲ ਦੇ ਉੱਪਰ ਇਹ ਸਵਾਲ ਉੱਠੇ ਨੇ ਕਿ ਕੀ ਸੱਚਮੁੱਚ ਉਹਨਾਂ ਦੀ ਇਹ ਇੱਛਾ ਹੈ ਜਾਂ ਕਿਸਾਨ ਜਥੇਬੰਦੀਆਂ ਦੀ ਇਹ ਇੱਛਾ ਹੈ? ਜੇ ਨਹੀਂ ਹੈ ਤਾਂ ਕਿਸਾਨ ਜਥੇਬੰਦੀਆਂ ਨੂੰ ਇਸ ਖਬਰ ਦਾ ਜ਼ੋਰਦਾਰ ਖੰਡਨ ਕਰਨਾ ਚਾਹੀਦਾ ਹੈ। ਇਸ ਖਬਰ ਦੀ ਸੱਚਾਈ ਕਿਸਾਨ ਜਥੇਬੰਦੀਆਂ ਨੂੰ ਸਾਹਮਣੇ ਆ ਕੇ ਦੱਸਣੀ ਚਾਹੀਦੀ ਹੈ, ਕਿਉਂਕਿ ਇਸ ਮੁੱਦੇ ਦੇ ਉੱਪਰ ਕਾਫੀ ਸਵਾਲ ਖੜੇ ਹੋਣੇ ਸ਼ੁਰੂ ਹੋ ਗਏ ਨੇ। ਕਿਸਾਨ ਇਹ ਕਹਿ ਰਹੇ ਨੇ ਕਿ ਦੇਖੋ, ਅਸੀਂ ਆਪਣੀ ਗੱਲ ਦੇ ਉੱਪਰ ਡਟੇ ਹੋਏ ਹਾਂ, ਅੜੇ ਹੋਏ ਹਾਂ, ਅਸੀਂ ਅਡੋਲ ਹਾਂ, ਪਰ ਦੂਜੇ ਪਾਸੇ ਇਸ ਖਬਰ ਨੇ ਨਵੇਂ ਸਵਾਲ ਖੜੇ ਕੀਤੇ ਨੇ। ਔਰ ਸੰਯੁਕਤ ਕਿਸਾਨ ਮੋਰਚੇ 'ਚ ਜਿਹੜੀਆਂ ਸ਼ਾਮਲ ਜਥੇਬੰਦੀਆਂ ਨੇ, ਜਿਹੜੀਆਂ ਵੱਖਰੀ ਲੜਾਈ ਲੜ ਰਹੀਆਂ, ਉਹਨਾਂ ਚੋਂ ਵੀ ਕਈਆਂ ਵੱਲੋਂ ਇਹਦੇ ਉੱਪਰ ਸੋਸ਼ਲ ਮੀਡੀਆ ਦੇ ਉੱਪਰ ਤੰਜ ਕੱਸੇ ਜਾ ਰਹੇ ਨੇ ਕਿ ਜਗਜੀਤ ਸਿੰਘ ਡੱਲੇਵਾਲ, ਕੀ ਉਹਨਾਂ ਦੀ ਲੜਾਈ ਸਿਰਫ ਗੱਲਬਾਤ ਸ਼ੁਰੂ ਕਰਾਉਣ ਲਈ ਸੀ? ਕੀ ਜਗਜੀਤ ਸਿੰਘ ਡੱਲੇਵਾਲ ਤੇ ਉਹਨਾਂ ਦੀਆਂ ਜਥੇਬੰਦੀਆਂ ਹੁਣ ਇੱਥੇ ਰੁਕ ਜਾਣਗੀਆਂ? ਇਹ ਇੱਕ ਵੱਡਾ ਸਵਾਲ ਬਣ ਗਿਆ। ਇਹਦੇ ਉੱਪਰ ਲਾਜ਼ਮੀ ਸਥਿਤੀ ਸਪਸ਼ਟ ਕਰਨੀ ਚਾਹੀਦੀ ਹੈ, ਕਿਉਂਕਿ ਸਵਾਲ ਵੱਡਾ ਹੈ। ਦੇਖੋ, ਜਗਜੀਤ ਸਿੰਘ ਡੱਲੇਵਾਲ ਨੇ ਜਦੋਂ ਮਰਨ ਵਰਤ ਸ਼ੁਰੂ ਕਰਿਆ ਤਾਂ ਮੈਂ ਪਹਿਲੇ ਦਿਨ ਉਹਨਾਂ ਦੀ ਇੰਟਰਵਿਊ ਖਨੌਰੀ ਬਾਰਡਰ ਦੇ ਉੱਪਰ ਜਦ ਕੀਤੀ, ਮੈਂ ਉਹਨਾਂ ਨੂੰ ਸਵਾਲ ਕੀਤਾ ਸੀ ਕਿ ਡੱਲੇਵਾਲ ਸਾਹਿਬ, ਤੁਸੀਂ ਮਰਨ ਵਰਤ ਤੇ ਬੈਠ ਰਹੇ ਹੋ, ਤੁਹਾਡਾ ਮਰਨ ਵਰਤ ਕਿਹੜੀ ਸ਼ਰਤ ਤੱਕ ਜਾਰੀ ਰਹੇਗਾ? ਤਾਂ ਉਹਨਾਂ ਨੇ ਮੇਰੀ ਇੰਟਰਵਿਊ ਦੇ ਵਿੱਚ ਸਾਫ਼ ਕਿਹਾ ਸੀ, ਉਦੋਂ ਤੱਕ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ। ਨਾਲੇ ਮੈਨੂੰ ਇਹ ਵੀ ਕਿਹਾ ਸੀ ਕਿ ਜੇਕਰ ਮੇਰੀ ਜਾਨ ਚਲੀ ਗਈ ਤਾਂ ਉਸ ਤੋਂ ਬਾਅਦ ਸਾਡਾ ਨਵਾਂ ਕਿਸਾਨ ਆਗੂ ਇੱਕ ਹੋਰ ਮਰਨ ਵਰਤ ਤੇ ਬੈਠੇਗਾ, ਜਦੋਂ ਉਹਦੀ ਜਾਨ ਚਲੀ ਗਈ ਤਾਂ ਇੱਕ ਹੋਰ ਬੈਠੇਗਾ। ਇਸ ਤਰ੍ਹਾਂ ਅਸੀਂ ਕੁਰਬਾਨੀਆਂ ਦਾ ਸਿਲਸਿਲਾ ਜਾਰੀ ਰੱਖਾਂਗੇ। ਇਹ ਗੱਲ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਮੇਰੀ ਇੰਟਰਵਿਊ ਦੇ ਵਿੱਚ ਬੋਲੀ ਹੋਈ ਆ। ਤਾਂ ਅੱਜ ਜਿਹੜੀ ਅੰਗਰੇਜ਼ੀ ਅਖਬਾਰ ਦੇ ਵਿੱਚ ਲੱਗੀ ਖਬਰ ਹੈ, ਉਹ ਉਸ ਇੰਟਰਵਿਊ ਦੇ ਉਲਟ ਜਾਣਕਾਰੀ ਜਿਹੜੀ ਆ ਪੇਸ਼ ਕਰ ਰਹੀ ਆ। ਇਸ ਕਰਕੇ ਇਹ ਸਵਾਲ ਦੇ ਉੱਪਰ ਸਪਸ਼ਟਤਾ, ਕਲੀਅਰਿਟੀ ਜ਼ਰੂਰੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਸਾਹਿਬ ਤੇ ਉਹਨਾਂ ਦੀ ਜਥੇਬੰਦੀ ਤੇ ਕਿਸਾਨ ਮੋਰਚਾ ਕੀ ਸੱਚਮੁੱਚ ਉਸ ਖਬਰ ਵਾਲੀ ਗੱਲ ਨਾਲ ਸਹਿਮਤ ਨੇ ਜਾਂ ਨਹੀਂ? ਤੁਹਾਡਾ ਇਹਦੇ ਉੱਪਰ ਕੀ ਕਹਿਣਾ ਹੈ? ਆਪਣਾ ਵਿਚਾਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।